ਸਾਡੇ ਕੋਲ ਕੁਝ ਬੱਚੇ ਆਉਂਦੇ ਹੈ ਕਿ ਪ੍ਰੈਗਨੈਂਸੀ ਦੇ ਦੌਰਾਨ ਇੱਕ RH ਆਈਸੋ ਇਮਿਊਨਾਈਜੇਸ਼ਨ ਕਰਕੇ ਪ੍ਰੋਬਲਮ ਬੱਚਿਆਂ ਨੂੰ ਆਉਂਦੀ ਹੈ ਕਿ ਜਿਹਦੇ ਵਿੱਚ ਬੱਚੇ ਤੇ ਮਦਰ ਦਾ ਜਿਹੜਾ ਬਲੱਡ ਹੈ, ਉਹ ਆਪਸ ਦੇ ਵਿੱਚ ਕੰਪੈਟੀਬਲ ਨਹੀਂ ਹੁੰਦਾ, ਤਾਂ ਜਿਹਦੇ ਦੌਰਾਨ ਜਿਹੜਾ ਬੱਚਾ ਹੈ, ਉਹਦੇ ਵਿੱਚ ਅਨੀਮੀਆ ਹੋਣ ਲੱਗਦਾ ਹੈ, ਬੱਚੇ ਦਾ ਖੂਨ ਹੈ ਘਟਣ ਲੱਗਦਾ। ਤਾਂ ਇਹਦਾ ਜਿਹੜਾ ਇਲਾਜ ਹੈਗਾ ਸੀ ਪਹਿਲਾਂ ਕਿ ਬੱਚੇ ਦਾ ਸਿਜ਼ੇਰੀਅਨ ਕਰਕੇ ਆਪਾਂ ਬਾਹਰ ਕੱਢਦੇ ਸੀ ਤੇ ਖੂਨ ਦਿੰਦੇ ਸੀ, ਬਟ ਘੱਟ ਵਜਨ ਕਰਕੇ ਉਹ ਬੱਚੇ ਸਰਵਾਈਵ ਨਹੀਂ ਕਰ ਪਾਉਂਦੇ ਸੀ। ਪੰਜਾਬ ਦੇ ਵਿੱਚ ਪ੍ਰਾਈਵੇਟ ਸੈਟਅਪ ਦੇ ਵਿੱਚ ਇੱਕ ਪਹਿਲਾ ਕੇਸ ਹੈਗਾ ਜਿਹਦੇ ਵਿੱਚ ਆਪਾਂ ਗਰਭ ਦੇ ਦੌਰਾਨ ਹੀ ਬੱਚੇ ਨੂੰ ਖੂਨ ਦੇ ਪਾਏ ਹਾਂ। ਤਾਂ ਜਦੋਂ ਉਹਦੀ ਖੂਨ ਦੀ ਕਮੀ ਆਪਾਂ ਪੂਰੀ ਕਰ ਪਾਏ ਹਾਂ, ਤਾਂ ਉਹਦੀ ਜਿਹੜੀ ਨਾਰਮਲ ਗਰੋਥ ਅੰਦਰ ਗਰਭ ਦੇ ਹੋਣੀ ਸੀ, ਉਹ ਨਾਰਮਲ ਗਰੋਥ ਹੁਣ ਹੋ ਪਾਏਗੀ ਤੇ ਇੱਕ ਆਪਾਂ ਹੈਲਦੀ ਬੇਬੀ ਪ੍ਰੋਪਰ ਏਜ ਤੇ ਡਿਲੀਵਰ ਕਰ ਪਾਵਾਂਗੇ।
जब पेशेंट का ग्रुप नेगेटिव है तो हमें हस्बैंड का टेस्ट करवाना पड़ता है कि वो पॉजिटिव है कि नेगेटिव है। अगर तो नेगेटिव है, फिर तो कोई प्रॉब्लम नहीं है, हस्बैंड वाइफ नेगेटिव है। अगर वाइफ नेगेटिव है और हस्बैंड पॉजिटिव है तो उनका तालमेल नहीं होता ब्लड ग्रुप का, तो उनके बच्चे में प्रॉब्लम आ सकती है। बच्चा इतना हिल रहा था कि उनको पहले बच्चे को सुन्न करना पड़ा, कि बच्चे की मूवमेंट्स कम करनी पड़ी और बच्चे के पेट में तक जाना, नस को ढूंढना, ये बहुत ही काबिलियत की बात है। तो we are very thankful कि हम ये कर पाए और बच्चे को बचा पाए।
ਤੇ ਇਸ ਪੂਰੇ ਦੌਰਾਨ ਦੇ ਵਿੱਚ ਜਿਹੜਾ ਪੇਸ਼ੈਂਟ ਹੈ, ਮਾਂ ਹੈ, ਉਹਨੂੰ ਕੋਈ ਬੇਹੋਸ਼ੀ ਨਹੀਂ ਦਿੱਤੀ ਜਾਂਦੀ। ਉਹ ਹੋਸ਼ 'ਚ ਰਹਿੰਦੇ ਆ, ਸਾਡੇ ਨਾਲ ਗੱਲਾਂ ਕਰ ਰਹੇ ਹੁੰਦੇ ਆ ਤੇ ਇਹ ਸਾਰਾ ਕੁਝ ਹੀ ਉਹਨਾਂ ਦੇ ਹੋਸ਼ ਤੇ ਰੱਖਦੇ ਹੀ ਇੱਕ ਲੋਕਲ ਐਨਸਥੀਸੀਆ ਦੇ ਅੰਦਰ ਹੀ ਬੜੇ ਅੱਛੇ ਤਰੀਕੇ ਨਾਲ ਅਸੀਂ ਇਸ ਚੀਜ਼ ਨੂੰ ਸੰਭਵ ਕਰ ਪਾਏ ਹਾਂ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅਕਸਰ ਅਸੀਂ ਸੁਣਿਆ ਹੈ ਕਿ ਸਤਮਾਇਆ ਬੱਚਾ ਜਿਹੜਾ ਹੈ ਉਹ ਕਈ ਵਾਰ ਜੰਮਦਾ ਤੇ ਕਈ ਵਾਰ ਕੇਸਿਸ ਵੀ ਬੜੇ ਖਰਾਬ ਹੁੰਦੇ ਹੋਏ ਨਜ਼ਰ ਆਉਂਦੇ ਨੇ, ਪਰ ਅੱਜ ਜਿਹੜਾ ਹੈ ਇੱਕ ਹਸਪੀਟਲ ਦੇ ਵੱਲੋਂ, ਡਾਕਟਰਾਂ ਦੀ ਟੀਮ ਦੇ ਵੱਲੋਂ ਇੱਕ ਐਸਾ ਉਪਰਾਲਾ ਕੀਤਾ ਗਿਆ ਜਿਸ ਦੇ ਨਾਲ ਕਿਹਾ ਜਾ ਸਕਦਾ ਹੈ ਕਿ ਬੱਚੇ ਨੂੰ ਨਵਾਂ ਜੀਵਨ ਦਾਨ ਜਿਹੜਾ ਉਹ ਦਿੱਤਾ ਗਿਆ। ਸੋ ਬੱਚੇ ਨੂੰ ਗਰਭ ਦੇ ਵਿੱਚ ਖੂਨ ਦਿੱਤਾ ਗਿਆ। ਕਿਸ ਤਰੀਕੇ ਦੇ ਨਾਲ ਇਹ ਪੋਸੀਬਲ ਹੋਇਆ, ਕਿ ਇਸ ਤਰੀਕੇ ਦੇ ਨਾਲ ਪਹਿਲਾਂ ਕੁਝ ਹੋਇਆ ਜਾਂ ਫਿਰ ਫਸਟ ਟਾਈਮ ਇਹ ਕੇਸ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ? ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ dmc hospital ਦੇ ਮਾਹਰ doctor ਸਾਡੇ ਨਾਲ ਮੌਜੂਦ ਨੇ, ਸੁਸ਼ਾਂਤ ਬੱਬਰ ਜੀ। ਸਰ, ਅਕਸਰ ਸੁਣਿਆ ਹੈ ਕਿ ਕੇਸਿਸ ਖਰਾਬ ਹੋ ਜਾਂਦੇ ਆ, ਸਤਮਾਇਆ ਬੱਚਾ ਕਈ ਵਾਰ ਹੋ ਜਾਂਦਾ ਹੈ, ਕੱਢਣਾ ਪੈ ਜਾਂਦਾ ਹੈ। ਤੁਸੀਂ ਇੱਕ ਨਵਾਂ ਜਿਹੜਾ ਉਪਰਾਲਾ ਕੀਤਾ ਹੈ ਕਿ ਗਰਭ ਦੇ ਵਿੱਚ ਬੇਬੀ ਨੂੰ ਜਿਹੜਾ ਬਲੱਡ ਦਿੱਤਾ, ਉਹ ਕਿੱਦਾਂ ਪੋਸੀਬਲ ਕਿੱਦਾਂ ਹੋਇਆ?
ਦੇਖੋ, ਸਾਡੇ ਕੋਲ ਕੁਝ ਬੱਚੇ ਆਉਂਦੇ ਹੈ ਕਿ ਪ੍ਰੈਗਨੈਂਸੀ ਦੇ ਦੌਰਾਨ ਇੱਕ RH ਆਈਸੋ ਇਮਿਊਨਾਈਜੇਸ਼ਨ ਕਰਕੇ ਪ੍ਰੋਬਲਮ ਬੱਚਿਆਂ ਨੂੰ ਆਉਂਦੀ ਹੈ ਕਿ ਜਿਹਦੇ ਵਿੱਚ ਬੱਚੇ ਤੇ ਮਦਰ ਦਾ ਜਿਹੜਾ ਬਲੱਡ ਹੈ, ਉਹ ਆਪਸ ਦੇ ਵਿੱਚ ਕੰਪੈਟੀਬਲ ਨਹੀਂ ਹੁੰਦਾ, ਤਾਂ ਜਿਹਦੇ ਦੌਰਾਨ ਜਿਹੜਾ ਬੱਚਾ ਹੈ, ਉਹਦੇ ਵਿੱਚ ਅਨੀਮੀਆ ਹੋਣ ਲੱਗਦਾ ਹੈ, ਬੱਚੇ ਦਾ ਖੂਨ ਹੈ ਘਟਣ ਲੱਗਦਾ। ਤਾਂ ਜਦੋਂ 6ਵੇਂ 7ਵੇਂ ਮਹੀਨੇ ਬੱਚੇ ਨੂੰ ਸਭ ਤੋਂ ਜ਼ਿਆਦਾ ਗਰੋਥ ਹੋਣੀ ਹੈ, ਉਸ ਟਾਈਮ ਜਿਹੜੀ ਉਹਦੀ ਰਿਕੁਆਇਰਮੈਂਟ ਹੈ, ਉਹ ਉਹਦਾ ਜਿਹੜਾ ਖੂਨ ਹੈ ਉਹਨੂੰ ਪੂਰਾ ਨਹੀਂ ਕਰ ਪਾ ਰਿਹਾ, ਕਿਉਂਕਿ ਉਹਦਾ ਖੂਨ ਆਲਰੇਡੀ ਘਟ ਰਿਹਾ। ਤਾਂ ਇਹਦਾ ਜਿਹੜਾ ਇਲਾਜ ਹੈਗਾ ਸੀ ਪਹਿਲਾਂ ਕਿ ਬੱਚੇ ਦਾ ਸਿਜ਼ੇਰੀਅਨ ਕਰਕੇ ਆਪਾਂ ਬਾਹਰ ਕੱਢਦੇ ਸੀ ਤੇ ਖੂਨ ਦਿੰਦੇ ਸੀ, ਬਟ ਘੱਟ ਵਜਨ ਕਰਕੇ ਉਹ ਬੱਚੇ ਸਰਵਾਈਵ ਨਹੀਂ ਕਰ ਪਾਉਂਦੇ ਸੀ।
ਹੁਣ ਇਸ ਵਾਰੀ ਕੀ ਅਸੀਂ ਸ਼ੁਰੂ ਕੀਤਾ ਹੈ ਕਿ DMC ਦੇ ਵਿੱਚ ਅਸੀਂ ਪਹਿਲੀ ਵਾਰ ਕੀਤਾ, ਈਵਨ ਪੰਜਾਬ ਦੇ ਵਿੱਚ ਪ੍ਰਾਈਵੇਟ ਸੈਟਅਪ ਦੇ ਵਿੱਚ ਇੱਕ ਪਹਿਲਾ ਕੇਸ ਹੈਗਾ ਜਿਹਦੇ ਵਿੱਚ ਆਪਾਂ ਗਰਭ ਦੇ ਦੌਰਾਨ ਹੀ ਬੱਚੇ ਨੂੰ ਖੂਨ ਦੇ ਪਾਏ ਹਾਂ। ਤਾਂ ਜਦੋਂ ਉਹਦੀ ਖੂਨ ਦੀ ਕਮੀ ਆਪਾਂ ਪੂਰੀ ਕਰ ਪਾਏ ਹਾਂ, ਤਾਂ ਉਹਦੀ ਜਿਹੜੀ ਨਾਰਮਲ ਗਰੋਥ ਅੰਦਰ ਗਰਭ ਦੇ ਹੋਣੀ ਸੀ, ਉਹ ਨਾਰਮਲ ਗਰੋਥ ਹੁਣ ਹੋ ਪਾਏਗੀ ਤੇ ਇੱਕ ਆਪਾਂ ਹੈਲਦੀ ਬੇਬੀ ਪ੍ਰੋਪਰ ਏਜ ਤੇ ਡਿਲੀਵਰ ਕਰ ਪਾਵਾਂਗੇ। ਠੀਕ ਹੈ, ਇਹ ਇੱਕ ਲਾਈਫ, ਨਵਾਂ ਲਾਈਫ ਬੱਚੇ ਨੂੰ ਇਹਦੇ ਨਾਲ ਆਪਾਂ ਕਹਿ ਸਕਦੇ ਹਾਂ ਦਿੰਨੇ ਹਾਂ। ਤੇ ਜਿਹੜੇ ਇਹਦੇ ਸਕਸੈਸ ਰੇਟ ਹੈ ਲਾਈਫ ਦੇਣ ਦੇ, ਉਹ ਵੀ approximately more than 70% success rate ਹੈਗਾ ਕਿ ਜਿਹੜੇ ਬੱਚੇ ਇਸ ਕਰਕੇ ਬਚਾਏ ਜਾ ਸਕਦੇ ਨੇ।
ਸੋ ਪਹਿਲਾਂ ਦੇਖਿਆ ਜਾਂਦਾ ਸੀ ਕਿ ਜਦੋਂ ਤੁਸੀਂ ਦੱਸਿਆ ਕਿ ਸਿਜ਼ੇਰੀਅਨ ਕਰਕੇ ਬੱਚੇ ਨੂੰ ਬਾਹਰ ਕੱਢ ਲਿੱਤਾ ਜਾਂਦਾ ਸੀ, ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਚੱਲਦਾ ਸੀ, ਪਰ ਉਸ ਦੇ ਵਿੱਚ ਕਾਫੀ ਜ਼ਿਆਦਾ ਕੇਸਿਸ ਐਸੇ ਦੇਖਣ ਨੂੰ ਮਿਲਦੇ ਸੀ ਕਿ ਬੇਬੀ ਜਿਹੜਾ ਉਹ ਜ਼ਿੰਦਾ ਨਹੀਂ ਰਹਿ ਪਾਉਂਦਾ ਸੀ। ਸੋ ਇਹ ਜਿਹੜਾ ਕੇਸ ਤੁਸੀਂ ਕੀਤਾ ਹੈ, ਇਸ ਦੇ ਵਿੱਚ ਚਾਂਸਸ ਜਿਹੜੇ ਨੇ ਉਹ ਪ੍ਰੋਪਰ ਨੇ?
ਦੇਖੋ, ਪਹਿਲਾਂ ਇਹਦੇ ਵਿੱਚ ਕੀ ਹੁੰਦਾ ਸੀ, ਉਹ ਬੇਬੀ ਦਾ ਜਿਹੜਾ ਵਜਨ ਹੁੰਦਾ ਸੀ ਉਹ ਬਹੁਤ ਘੱਟ ਹੋਣ ਕਰਕੇ ਜਿਹੜੇ ਸਰਵਾਈਵਲ ਚਾਂਸਸ ਸੀ ਬਹੁਤ ਥੋੜ੍ਹੇ ਰਹਿ ਜਾਂਦੇ ਨੇ। ਬਟ ਹੁਣ ਉਹਦੀ ਕਮੀ ਆਪਾਂ ਗਰਭ ਦੇ ਅੰਦਰ ਪੂਰੀ ਕਰ ਦਿੱਤੀ, ਤਾਂ ਉਹਦੀ ਜਿਹੜੀ ਗਰੋਥ ਹੈ ਉਹ ਇੱਕ ਪ੍ਰੋਪਰ ਤਰੀਕੇ ਨਾਲ ਹੋ ਸਕੇਗੀ ਤੇ ਬੇਬੀ ਦਾ ਜਿਹੜਾ ਪ੍ਰੋਪਰ ਵਜਨ ਹੋ ਜਾਏਗਾ। ਜਦੋਂ 34 ਹਫ਼ਤੇ ਉਹ ਕ੍ਰਾਸ ਕਰ ਜਾਏਗਾ, ਜਦੋਂ ਉਹ ਬਾਹਰ ਆਉਣ ਵਾਸਤੇ ਸਕਸ਼ਮ ਹੈ ਤੇ ਸਰਵਾਈਵ ਕਰਨ ਵਾਸਤੇ ਸਕਸ਼ਮ ਹੈ, ਉਸੇ ਟਾਈਮ ਹੀ ਬੱਚੇ ਨੂੰ ਹੁਣ ਬਾਹਰ ਆਪਾਂ ਲਿਆਂਦਾ ਜਾਵੇਗਾ, ਤਾਂ ਇੱਕ ਐਜ਼ ਅ ਹੈਲਦੀ ਬੇਬੀ ਆਪਾਂ ਡਿਲੀਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਟ ਜੇ ਆਪਾਂ ਬੇਬੀ ਨੂੰ 26 ਹਫ਼ਤੇ ਜਾਂ 27 ਹਫ਼ਤੇ ਤੇ ਡਿਲੀਵਰੀ ਕਰਾਉਂਦੇ ਹਾਂ, ਤਾਂ ਡੈਫੀਨੇਟਲੀ ਉਹ ਜਿਹੜਾ ਬੱਚੇ ਦਾ ਵਜ਼ਨ ਹੈ ਬਹੁਤ ਛੋਟਾ ਹੈ, ਬੱਚਾ ਬਹੁਤ ਕਮਜ਼ੋਰ ਹੈ, ਹਜੇ ਪੂਰੇ ਤਰੀਕੇ ਨਾਲ ਡਿਵੈਲਪ ਨਹੀਂ ਹੋਇਆ, ਤਾਂ ਉਹਦੇ ਜਿਹੜੇ ਸਰਵਾਈਵਲ ਚਾਂਸਸ ਹੈ ਉਹ ਨਾਰਮਲ ਬੱਚਿਆਂ ਨਾਲੋਂ ਹਮੇਸ਼ਾ ਘੱਟ ਰਹਿਣਗੇ।
ਮੈਮ, ਪਤਾ ਕਿਵੇਂ ਚੱਲਦਾ ਹੈ, ਪੇਸ਼ੈਂਟਸ ਨੂੰ ਕਿਵੇਂ ਪਤਾ ਚੱਲੇਗਾ ਕਿ ਉਹਨਾਂ ਦੇ ਬੇਬੀ ਦਾ ਜਿਹੜਾ ਅੰਦਰ ਜਿਹੜਾ ਹੈ ਬਲੱਡ ਕਾਫੀ ਜ਼ਿਆਦਾ ਘੱਟ ਹੈ?
सो पेशेंट्स, जो प्रेग्नेंट पेशेंट्स हमारे पास आते हैं, हम शुरुआत में ही उनका ब्लड ग्रुप कर लेते हैं। तो कुछ पॉजिटिव होते हैं पेशेंट्स, कुछ नेगेटिव होते हैं। तो ये कहानी सिर्फ जिनका ग्रुप नेगेटिव है उसी से शुरू होती है। तो जब पेशेंट का ग्रुप नेगेटिव है तो हमें हस्बैंड का टेस्ट करवाना पड़ता है कि वो पॉजिटिव है कि नेगेटिव है। अगर तो नेगेटिव है फिर तो कोई प्रॉब्लम नहीं है, हस्बैंड वाइफ नेगेटिव हैं। अगर वाइफ नेगेटिव है और हस्बैंड पॉजिटिव है तो उनका तालमेल नहीं होता ब्लड ग्रुप का, तो उनके बच्चे में प्रॉब्लम आ सकती है। तो हम शुरू में ही पेशेंट को बता देते हैं कि हमें ध्यान से चलना है। तो जब दोनों का नेगेटिव और पॉजिटिव नहीं मिलता तो हम एक टेस्ट करते हैं जिसको इनडायरेक्ट कूम्स टेस्ट कहते हैं। मदर का एक खून टेस्ट होता है और अगर तो वो उसमें पॉजिटिव आता है, इसका मतलब है कि बच्चे पे असर पड़ना शुरू हो गया है, बच्चे का खून कम होना शुरू हो गया है। तो फिर हम अल्ट्रासाउंड करते हैं। अल्ट्रासाउंड से हमें पता चलता है कि बच्चे के अंदर खुराक पूरी जा रही है कि नहीं जा रही। अगर नहीं जा रही, इसका मतलब खून की कमी है। तो बड़े ध्यान से हमें प्रेगनेंसी में ब्लड टेस्ट, अल्ट्रासाउंड करना पड़ता है और वो शुरू में ही हम पेशेंट को समझा देते हैं।
तो मैम, आपको पता कैसे चलता है कि कौन सा ब्लड देना है बच्चे को?
सो यूनिवर्सल डोनर O negative माना जाता है। O negative किसी की भी बॉडी में कोई रिएक्शन नहीं करता। तो अब जैसे हमें बच्चे का ब्लड ग्रुप तो नहीं पता, पर अगर हम O negative देंगे तो बच्चे के खून बढ़ने के चांसेस है, तो हम सब पेशेंट्स को यही देते हैं।
ਸਰ, ਗਰਭ ਦੇ ਵਿੱਚ ਬੱਚਾ ਹੈ, ਉਸ ਨੂੰ ਤੁਸੀਂ ਬਲੱਡ ਦਿੱਤਾ, ਕਿਸ ਤਰੀਕੇ ਦੇ ਨਾਲ ਪੋਸੀਬਲ ਹੋਇਆ?
ਦੇਖੋ, ਇਹਦੇ ਵਿੱਚ ਆਪਾਂ ਨੂੰ ਇੱਕ ਬਹੁਤ ਅੱਛੇ ਅਲਟਰਾਸਾਊਂਡ ਮਸ਼ੀਨ ਦੀ ਲੋੜ ਪੈਂਦੀ ਹੈ। ਆਪਾਂ ਅਲਟਰਾਸਾਊਂਡ ਕਰਕੇ ਬੱਚੇ ਨੂੰ ਵੇਖਦੇ ਹਾਂ, ਉਹਦੀ ਨਸ ਨੂੰ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਬਲੱਡ ਦੇ ਸਕਦੇ ਹਾਂ। ਨਾਰਮਲੀ ਉਹ ਨਸ ਹਾਰਡਲੀ 2 ਤੋਂ 2 mm ਦੇ ਆਸ-ਪਾਸ ਹੁੰਦੀ ਹੈ, ਤਾਂ ਆਪਾਂ ਉਸ ਨਸ ਦੇ ਵਿੱਚ ਸੂਈ ਪਾਉਂਦੇ ਹਾਂ ਤੇ ਉਸ ਦੇ ਥਰੂ ਉਹਨੂੰ ਬਲੱਡ ਦਿੱਤਾ ਜਾਂਦਾ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਕਿੰਨਾ ਉਹਦਾ ਵਜ਼ਨ ਹੈ, ਕਿੰਨੀ ਉਹਦੀ ਏਜ ਹੈ। 6ਵੇਂ ਮਹੀਨੇ ਦਾ ਬੱਚਾ ਤੇ 7ਵੇਂ ਮਹੀਨੇ ਦੇ ਬੱਚੇ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੋਏਗੀ, ਤਾਂ ਉਸ ਟਾਈਮ ਡਿਸਾਈਡ ਕੀਤਾ ਜਾਂਦਾ ਵੀ ਉਹਦਾ ਵਜ਼ਨ ਕਿੰਨਾ, ਉਹਦੀ ਏਜ ਕਿੰਨੀ ਹੈ, ਉਹਦੀ ਕਮੀ ਕਿੰਨੀ ਹੈ, ਉਸ ਦੇ ਦੌਰਾਨ ਉਹਨੂੰ ਬਲੱਡ ਦਿੱਤਾ ਜਾਂਦਾ ਹੈ।
ਮੈਮ, ਇਹਨੂੰ ਕਰਨ ਦੇ ਵਿੱਚ ਕੋਈ ਮੁਸ਼ਕਲਾਂ ਆਈਆਂ ਹੋਣ ਤੁਹਾਨੂੰ?
सो मुश्किलें तो बहुत थी। इसका ये जो हमारा पेशेंट था, इसका पहले भी प्रेगनेंसी में बच्चा अंदर ख़त्म हो गया था। अब भी ये 7वें महीने में इस रिपोर्ट के साथ आई थी कि ICT positive था, मतलब कि बच्चे में प्रॉब्लम है। तो ये घबराई हुई OPD में आई थी, तो हमने सोचा एडमिट करके आगे का इलाज शुरू करते हैं। तो जब हमने आगे अल्ट्रासाउंड किया तो हमें लगा बच्चे को ब्लड की ज़रूरत है। तो हमने doctor सुशांत, उनकी टीम, ब्लड बैंक की टीम, बच्चे के doctor, सबने टीम बना के हमने तय किया कि कैसे करना है। तो सबसे पहले तो हमारी तैयारी एक दिन पहले ही शुरू हो गई थी, जिसमें ब्लड जाता है रेडिएशन के लिए ताकि उसमें कोई भी जो कीटाणु हो वो नष्ट हो जाए। तो उसकी तैयारी में ही हमारे को 2 घंटे लगते हैं। उसके बाद फिर हम सब टीम ने मिलके सारा किया, क्योंकि ऐसे में इस प्रोसीजर में बच्चे की धड़कन कम हो सकती है। तो हमने OT पूरा तैयार किया हुआ था कि अगर बच्चे को कुछ हुआ तो एकदम हम सिजेरियन से निकाल लेंगे। तो हमने सारी तैयारी की और इसमें doctor सुशांत ने शायद बताया नहीं कि बच्चा इतना हिल रहा था कि उनको पहले बच्चे को सुन्न करना पड़ा, कि बच्चे की मूवमेंट्स कम करनी पड़ी और बच्चे के पेट में तक जाना, नस को ढूंढना, ये बहुत ही काबिलियत की बात है। तो we are very thankful कि हम ये कर पाए और बच्चे को बचा पाए।
ਸੋ ਸਰ, ਕਿਸ ਤਰੀਕੇ ਦੇ ਨਾਲ, ਜਿਵੇਂ ਦੱਸਿਆ ਕਿ ਬੱਚਾ ਹਿੱਲ ਰਿਹਾ ਸੀ, ਉਹਦੀ ਨਰਵ ਲੱਭਣਾ, ਮਤਲਬ ਮਨ ਦੇ ਵਿੱਚ ਕੋਈ ਘਬਰਾਹਟ ਹੋਈ ਕਿ ਕਿਧਰੇ ਕੋਈ ਕੇਸ ਖਰਾਬ ਨਾ ਹੋ ਜਾਏ?
ਨਹੀਂ, ਅਸੀਂ ਬੇਸਿਕਲੀ ਇੱਦਾਂ ਦੇ ਪਹਿਲਾਂ ਕੇਸਿਸ ਬਾਕੀ ਵੱਡੇ ਸੈਂਟਰਸ ਦੇ ਵਿੱਚ ਆਲਰੇਡੀ PGI AIIMS ਦੇ ਵਿੱਚ ਹੋ ਰਹੇ ਆ, ਅਸੀਂ ਉੱਥੇ ਦੇਖੇ ਹੋਏ ਆ। ਇਸ ਚੀਜ਼ ਵਾਸਤੇ ਅਸੀਂ ਟ੍ਰੇਨਡ ਹੈਗੇ ਹਾਂ, ਠੀਕ ਹੈ। ਅਤੇ ਜਦੋਂ ਅਸੀਂ ਸਾਡੇ ਕੋਲ ਜਿਹੜੀ ਇਕਵਿਪਮੈਂਟ ਸਾਨੂੰ DMC ਵੱਲੋਂ ਮਿਲੀਆਂ ਨੇ, ਉਹ ਬਹੁਤ ਹੀ ਹਾਈਲੀ ਐਡਵਾਂਸਡ ਇਕਵਿਪਮੈਂਟਸ ਹੈਗੀਆਂ ਨੇ, ਜਿਹਦੇ ਵਿੱਚ ਆਪਾਂ ਇੱਕ ਬੜੇ ਅੱਛੇ ਤਰੀਕੇ ਨਾਲ ਬੱਚੇ ਨੂੰ ਅਸੈਸ ਕਰ ਪਾਉਂਦੇ ਹਾਂ। ਉਹਨੂੰ ਪਹਿਲਾਂ ਅਸੀਂ ਸੁੰਨ ਕਰਨ ਦੀ ਦਵਾਈ ਦੇ ਪਾਏ ਅਤੇ ਉਸ ਤੋਂ ਬਾਅਦ ਉਹਦੀ ਨਸ ਨੂੰ ਵੀ ਅਸੀਂ ਲੱਭ ਕੇ ਉਹਦੇ ਵਿੱਚ ਬਲੱਡ ਦੇ ਪਾਏ। ਇਸ ਕੇਸ ਦੇ ਵਿੱਚ ਅਸੀਂ ਜਦੋਂ ਬਲੱਡ ਦਿੱਤਾ ਸੀ, ਲਗਭਗ ਅਸੀਂ ਫਸਟ ਸਿਟਿੰਗ 'ਚ ਜਦੋਂ ਕੀਤਾ ਹੈ, ਉਹਨੂੰ 45 ml blood ਅਸੀਂ ਦਿੱਤਾ ਅਤੇ ਪੂਰਾ ਪ੍ਰੋਸੈਸ ਬੜਾ ਹੀ ਸਮੂਥਲੀ ਅਤੇ ਬੜੇ ਅੱਛੇ ਤਰੀਕੇ ਨਾਲ ਹੋਇਆ। ਅਤੇ ਇਸ ਪੂਰੇ ਦੌਰਾਨ ਦੇ ਵਿੱਚ ਜਿਹੜਾ ਪੇਸ਼ੈਂਟ ਹੈ, ਮਾਂ ਹੈ, ਉਹਨੂੰ ਕੋਈ ਬੇਹੋਸ਼ੀ ਨਹੀਂ ਦਿੱਤੀ ਜਾਂਦੀ, ਉਹ ਹੋਸ਼ 'ਚ ਰਹਿੰਦੇ ਆ, ਸਾਡੇ ਨਾਲ ਗੱਲਾਂ ਕਰ ਰਹੇ ਹੁੰਦੇ ਆ ਅਤੇ ਇਹ ਸਾਰਾ ਕੁਛ ਹੀ ਉਹਨਾਂ ਦੇ ਹੋਸ਼ 'ਤੇ ਰੱਖਦੇ ਹੀ ਇੱਕ ਲੋਕਲ ਐਨਸਥੀਸੀਆ ਦੇ ਅੰਦਰ ਹੀ ਬੜੇ ਅੱਛੇ ਤਰੀਕੇ ਨਾਲ ਅਸੀਂ ਇਸ ਚੀਜ਼ ਨੂੰ ਸੰਭਵ ਕਰ ਪਾਏ ਹਾਂ।
ਮਾਪਿਆਂ ਦੇ ਵਿੱਚ ਕਿੰਨੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ?
ਮਾਪੇ ਬਹੁਤ ਖੁਸ਼ੀ ਉਹਨਾਂ ਦੇ ਵਿੱਚ ਹੈਗੀ ਹੈ ਕਿਉਂਕਿ ਬੱਚਾ ਉਹਨਾਂ ਦਾ ਡਿਲੀਵਰ ਹੋਇਆ, 10 ਸਾਲ ਬਾਅਦ ਉਹਨਾਂ ਨੂੰ ਬੇਬੀ ਆਇਆ ਹੈ ਨਾ, ਤਾਂ they are highly obliged and very happy ਕਿ ਉਹਨਾਂ ਦਾ ਇਹ ਜਿਹੜਾ ਸੁਪਨਾ ਹੈ ਉਹ DMC hospital ਦੇ ਵਿੱਚ ਆ ਕੇ ਇੱਕ ਪੂਰਾ ਹੋ ਪਾਇਆ ਹੈ।
ਸੋ ਸਰ, ਪ੍ਰਾਈਵੇਟ ਹਸਪੀਟਲ ਦੇ ਵਿੱਚ ਇੱਕ ਫਸਟ ਜਿਹੜਾ ਇਹ ਚਾਂਸ ਹੈ ਜਿਹੜਾ ਬੜਾ ਪੋਜ਼ਿਟਿਵ ਹੋਇਆ, ਸੋ ਹੋਰ ਪੇਸ਼ੈਂਟਸ ਆ ਰਹੇ ਨੇ ਇਸ ਤਰੀਕੇ ਦੇ ਨਾਲ?
ਹੋਰ ਪੇਸ਼ੈਂਟ ਅਸੀਂ ਇਸ ਵਾਸਤੇ ਜਾਗਰੂਕ ਕਰ ਰਹੇ ਹਾਂ। ਬੇਸਿਕਲੀ ਕਈ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਕਿ ਉਹਨਾਂ ਦੇ ਬੱਚਾ ਇਸ ਰੀਜ਼ਨ ਕਰਕੇ, ਜਦੋਂ ਅਨੀਮੀਆ ਕਰਕੇ ਖਤਮ ਹੋ ਰਿਹਾ ਹੈ, ਪੋਜ਼ਿਟਿਵ ਨੈਗੇਟਿਵ ਦਾ ਜਿਹੜਾ ਪ੍ਰੋਬਲਮ ਹੈ, ਉਸ ਤੋਂ ਬਾਅਦ ਅਨੀਮੀਆ ਹੁੰਦਾ ਤੇ ਬੱਚਾ ਖਤਮ ਹੋ ਰਿਹਾ, ਤਾਂ ਉਹਨਾਂ ਨੂੰ ਇਹਦਾ ਉਪਾਅ ਨਹੀਂ ਪਤਾ ਹੈ ਵੀ ਇਹ ਆਪਾਂ ਕੀ ਕਰ ਸਕਦੇ ਹਾਂ। ਤੇ ਇਹ ਬੋਥ ਪੇਸ਼ੈਂਟਸ ਵਾਸਤੇ ਤੇ ਡਾਕਟਰਸ ਵਾਸਤੇ, ਠੀਕ ਹੈ, ਤੁਹਾਡੇ ਮਾਧਿਅਮ ਨਾਲ ਅਸੀਂ ਉਹਨਾਂ ਨੂੰ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਇਲਾਜ ਹੁਣ ਪੋਸੀਬਲ ਹੈਗਾ। ਗਰਭ ਦੇ ਅੰਦਰ ਹੀ ਉਹਦੀ ਜਿਹੜੀ ਖੂਨ ਦੀ ਕਮੀ ਹੈ ਉਹ ਪੂਰੀ ਕੀਤੀ ਜਾ ਸਕਦੀ ਹੈ, ਤਾਂ ਕਿ ਇੱਕ ਬੱਚੇ ਦੀ ਜਿਹੜੀ ਗਰੋਥ ਹੈ ਉਹ ਬੜੇ ਅੱਛੇ ਤਰੀਕੇ ਨਾਲ ਹੋਏ ਤੇ ਇੱਕ ਆਪਾਂ ਹੈਲਦੀ ਬੇਬੀ ਡਿਲੀਵਰ ਕਰਨ ਦੇ ਵਿੱਚ ਮਾਪਿਆਂ ਦੀ ਤੇ ਉਹਨਾਂ ਦੀ ਹੈਲਪ ਕਰ ਸਕੀਏ।
ਮੈਮ, ਜਿਵੇਂ ਤੁਸੀਂ ਦੱਸਿਆ ਕਿ ਅਕਸਰ ਕਾਫੀ ਕੇਸਿਸ ਜਿਹੜੇ ਨੇ ਉਹ ਖਰਾਬ ਹੁੰਦੇ ਨੇ, ਸੋ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਉਹ ਆਪਣਾ ਕੇਸ ਜਿਹੜਾ ਖਰਾਬ ਨਾ ਹੋ ਸਕੇ, ਪਹਿਲਾਂ ਹੀ ਡਾਕਟਰਸ ਦੇ ਨਾਲ ਸਲਾਹ ਕਰ ਲੈਣ?
सबको पता होना चाहिए कि जैसे ही प्रेगनेंसी हो, हमारे पास doctor के पास जाना चाहिए ताकि हम उनको टेस्ट बता सकें कि ब्लड ग्रुप कितना इम्पोर्टेंट टेस्ट है। और सबसे अच्छी बात तो आपने ये कही कि प्रेगनेंसी से पहले ही कैसे पता चले, तो किसी भी पेशेंट का ग्रुप पहले से ही अगर पता है नेगेटिव है, या जिसके पास कोई बच्चा नहीं है या बच्चे ख़राब हो रहे हैं, तो उन लोगों को हमारे पास पहले ही आ जाना चाहिए। हम उनको सारा गाइड कर देंगे कि ब्लड ग्रुप में क्या क्या करना है और हमारे पास क्या क्या फैसिलिटीज़ है और हम उनके बच्चे को बचा सकते हैं।
Thank you ma'am. ਸੋ ਬਿਲਕੁਲ ਇਹ ਸੀ ਸਾਡੇ ਨਾਲ DMC ਹਸਪਤਾਲ ਦੇ ਮਾਹਰ ਡਾਕਟਰਾਂ ਦੀ ਟੀਮ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਇੱਕ ਬੱਚੇ ਨੂੰ ਜਿਹੜਾ ਖੂਨ ਚੜਾ ਕੇ ਗਰਭ ਦੇ ਅੰਦਰ ਹੀ ਇੱਕ ਉਸ ਨੂੰ ਨਵਾਂ ਜਿਹੜਾ ਹੈ ਜੀਵਨ ਦਾਨ ਦਿੱਤਾ ਹੈ। ਸੋ ਇਦਾਂ ਦੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ the city headlines ਦੇ ਨਾਲ। ਮੈਨੂੰ ਦਿਓ ਇਜਾਜ਼ਤ, ਲੁਧਿਆਣਾ ਤੋਂ ਦੀਪਕ ਕਤਿਆਲ, the city headlines.